ਵੈਗੁਰ ਜੀ ਦਾ ਹਾਲਸਾ ਵੈਗੁਰ ਜੀ ਦੀ ਫਤਿਹ ਧੰਨ ਗੁਰੂ ਨਾਮ ਦਾਸ ਜੀ ਧੰਨ ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਅੱਜ ਦਾਸ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਜੋ ਦਾਸ ਦੀ ਬੇਟੀ ਦੇ ਆਨੰਦ ਕਾਰਜ ਦੇ ਵਿੱਚ ਜਾਣੇ ਅਣ ਜਾਣੇ ਭੁੱਲਾਂ ਹੋਈਆਂ ਉਹਦੀ ਮਾਫੀ ਮੰਗਣ ਵਾਸਤੇ ਜੋ ਬੇਨਤੀ ਪੱਤਰ ਅੰਦਰ ਦੇ ਕੇ ਆਇਆ ਅਕਾਲ ਤਖਤ ਸਾਹਿਬ ਨੂੰ ਪਹਿਲੇ ਵੀ ਸਮਰਪਿਤ ਸਾਹ ਹੁਣ ਵੀ ਸਮਰਪਿਤ ਸਾਹ ਅਗਾਮੀ ਗੁਰੂ ਨਾਮ ਦਾਸ ਤਰਸ ਕਰਕੇ ਬਖਸ਼ਿਸ਼ਾਂ ਦਾ ਖਾਤਾ ਖੋਲ ਕੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਇਸ ਤਖਤ ਦੇ ਉੱਤੇ ਸਦਾ ਹੀ ਸਦਾ ਹੀ ਸਦਾ ਹੀ ਸਮਰਪਿਤ ਪਾਵਨਾ ਦਾਸ ਦੀ ਝੋਲੀ ਚ ਪਾਈ ਰੱਖਣ ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਧੰਨ ਗੁਰੂ ਨਾਮਦਾਸ ਜੀ ਧੰਨ ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਅੱਜ ਦਾਸ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਜੋ ਦਾਸ ਦੀ ਬੇਟੀ ਦੇ ਆਨੰਦ ਕਾਰਜ ਦੇ ਵਿੱਚ ਜਾਣੇ ਅਣ ਜਾਣੇ ਭੁੱਲਾਂ ਹੋਈਆਂ ਉਹਦੀ ਮਾਫੀ ਮੰਗਣ ਵਾਸਤੇ ਜੋ ਬੇਨਤੀ ਪੱਤਰ ਅੰਦਰ ਦੇ ਕੇ ਆਇਆ ਅਕਾਲ ਤਖਤ ਸਾਹਿਬ ਨੂੰ ਪਹਿਲੇ ਵੀ ਸਮਰਪਿਤ ਸਾਹ ਹੁਣ ਵੀ ਸਮਰਪਿਤ ਸਾਹ ਅਗਾਮੀ ਗੁਰੂ ਨਾਮ ਦਾਸ ਤਰਸ ਕਰਕੇ ਬਖਸ਼ਿਸ਼ਾਂ ਦਾ ਖਾਤਾ ਖੋਲ ਕੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਇਸ ਤਖਤ ਦੇ ਉੱਤੇ ਸਦਾ ਹੀ ਸਦਾ ਹੀ ਸਦਾ ਹੀ ਸਮਰਪਿਤ ਪਾਵਨਾ ਦਾਸ ਦੀ ਝੋਲੀ ਚ ਪਾਈ ਰੱਖਣ ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਧੰਨ ਗੁਰੂ ਨਾਮਦਾਸ ਜੀ ਧੰਨ ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਅੱਜ ਦਾਸ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਜੋ ਦਾਸ ਦੀ ਬੇਟੀ ਦੇ ਆਨੰਦ ਕਾਰਜ ਦੇ ਵਿੱਚ ਜਾਣੇ ਅਣ ਜਾਣੇ ਭੁੱਲਾਂ ਹੋਈਆਂ ਉਹਦੀ ਮਾਫੀ ਮੰਗਣ ਵਾਸਤੇ ਜੋ ਬੇਨਤੀ ਪੱਤਰ ਅੰਦਰ ਦੇ ਕੇ ਆਇਆ ਅਕਾਲ ਤਖਤ ਸਾਹਿਬ ਨੂੰ ਪਹਿਲੇ ਵੀ ਸਮਰਪਿਤ ਸਾਹ ਹੁਣ ਵੀ ਸਮਰਪਿਤ ਅਗਾਮੀ ਗੁਰੂ ਨਾਮਦਾਸ ਤਰਸ ਕਰਕੇ ਬਖਸ਼ਿਸ਼ਾਂ ਦਾ ਖਾਤਾ ਖੋਲ ਕੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਇਸ ਤਖਤ ਦੇ ਉੱਤੇ ਸਦਾ ਹੀ ਸਦਾ ਹੀ ਸਦਾ ਹੀ ਸਮਰਪਿਤ ਪਾਵਨਾ ਦਾਸ ਦੀ ਝੋਲੀ ਚ ਪਾਈ ਰੱਖਣ ਵੈਗੁਰਜੀ ਦਾ ਖਾਲਸਾ ਵੈਗੁਰਜੀ ਦੀ ਫਤਿਹ ਧੰਨ ਗੁਰੂ ਨਾਮਦਾਸ ਜੀ ਧੰਨ ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਅੱਜ ਦਾਸ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਜੋ ਦਾਸ ਦੀ ਬੇਟੀ ਦੇ ਆਨੰਦ ਕਾਰਜ ਦੇ ਵਿੱਚ ਜਾਣੇਣ ਜਾਣੇ ਭੁੱਲਾ ਹੋਈਆਂ ਉਹਦੀ ਮਾਫੀ ਮੰਗਣ ਵਾਸਤੇ ਜੋ ਬੇਨਤੀ ਪੱਤਰ ਅੰਦਰ ਦੇ ਕੇ ਆਇਆ ਅਕਾਲ ਤਖਤ ਸਾਹਿਬ ਨੂੰ ਪਹਿਲੇ ਵੀ ਸਮਰਪਿਤ ਸਾਹ ਹੁਣ ਵੀ ਸਮਰਪਿਤ ਸਾਹ ਅਗਾਮੀ ਗੁਰੂ ਨਾਮ ਦਾਸ ਤਰਸ ਕਰਕੇ ਬਖਸ਼ਿਸ਼ਾਂ ਦਾ ਖਾਤਾ ਖੋਲ ਕੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਇਸ ਤਖਤ ਦੇ ਉੱਤੇ ਸਦਾ ਹੀ ਸਦਾ ਹੀ ਸਦਾ ਹੀ ਸਮਰਪਿਤ ਪਾਵਨਾ ਦਾਸ ਦੀ ਝੋਲੀ ਚ ਪਾਈ ਰੱਖਣ ਵੈਗੁਰ ਜੀ ਦਾ ਹਾਲਸਾ ਵੈਗੁਰ ਜੀ ਦੀ ਫਤਿਹ ਧੰਨ ਗੁਰੂ ਨਾਮ ਦਾਸ ਜੀ ਧੰਨ ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਅੱਜ ਦਾਸ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਜੋ ਦਾਸ ਦੀ ਬੇਟੀ ਦੇ ਆਨੰਦ ਕਾਰਜ ਦੇ ਵਿੱਚ ਜਾਣੇ ਅਣ ਜਾਣੇ ਭੁੱਲਾਂ ਹੋਈਆਂ ਉਹਦੀ ਮਾਫੀ ਮੰਗਣ ਵਾਸਤੇ ਜੋ ਬੇਨਤੀ ਪੱਤਰ ਅੰਦਰ ਦੇ ਕੇ ਆਇਆ ਅਕਾਲ ਤਖਤ ਸਾਹਿਬ ਨੂੰ ਪਹਿਲੇ ਵੀ ਸਮਰਪਿਤ ਸਾਹ ਹੁਣ ਵੀ ਸਮਰਪਿਤ ਸਾਹ ਅਗਾਮੀ ਗੁਰੂ ਨਾਮਦਾਸ ਤਰਸ ਕਰਕੇ ਬਖਸ਼ਿਸ਼ਾਂ ਦਾ ਖਾਤਾ ਕੋਲ ਕੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਇਸ ਤਖਤ ਦੇ ਉੱਤੇ ਸਦਾ ਹੀ ਸਦਾ ਹੀ ਸਦਾ ਹੀ ਸਮਰਪਿਤ ਪਾਵਨਾ ਦਾਸ ਦੀ ਝੋਲੀ ਚ ਪਾਈ ਰੱਖਣ ਵੈਗੁਰਜੀ ਦਾ ਖਾਲਸਾ ਵੈਗੁਰਜੀ ਦੀ ਫਤਿਹ ਧੰਨ ਗੁਰੂ ਨਾਮਦਾਸ ਜੀ ਧੰਨ ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਅਜ ਦਾਸ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਜੋ ਦਾਸ ਦੀ ਬੇਟੀ ਦੇ ਆਨੰਦ ਕਾਰਜ ਦੇ ਵਿੱਚ ਜਾਣੇਣ ਜਾਣੇ ਭੁੱਲਾਂ ਹੋਈਆਂ ਉਹਦੀ ਮਾਫੀ ਮੰਗਣ ਵਾਸਤੇ ਜੋ ਬੇਨਤੀ ਪੱਤਰ ਅੰਦਰ ਦੇ ਕੇ ਆਇਆ ਅਕਾਲ ਤਖਤ ਸਾਹਿਬ ਨੂੰ ਪਹਿਲੇ ਵੀ ਸਮਰਪਿਤ ਸਾਹ ਹੁਣ ਵੀ ਸਮਰਪਿਤ ਸਾਹ ਅਗਾਮੀ ਗੁਰੂ ਨਾਮਦਾਸ ਤਰਸ ਕਰਕੇ ਬਖਸ਼ਿਸ਼ਾਂ ਦਾ ਖਾਤਾ ਕੋਲ ਕੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਇਸ ਤਖਤ ਦੇ ਉੱਤੇ ਸਦਾ ਹੀ ਸਦਾ ਹੀ ਸਦਾ ਹੀ ਸਮਰਪਿਤ ਪਾਵਨਾ ਦਾਸ ਦੀ ਝੋਲੀ ਚ ਪਾਈ ਰੱਖਣ ਵੈਗੁਰਜੀ ਦਾ ਹਲਸਾ ਵੈਗੁਰਜੀ ਦੀ ਫਤਿਹ ਧੰਨ ਗੁਰੂ ਨਾਮਦਾਸ ਜੀ ਧੰਨ ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਅੱਜ ਦਾਸ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਜੋ ਦਾਸ ਦੀ ਬੇਟੀ ਦੇ ਆਨੰਦ ਕਾਰਜ ਦੇ ਵਿੱਚ ਜਾਣੇ ਅਣ ਜਾਣੇ ਭੁੱਲਾਂ ਹੋਈਆਂ ਉਹਦੀ ਮਾਫੀ ਮੰਗਣ ਵਾਸਤੇ ਜੋ ਬੇਨਤੀ ਪੱਤਰ ਅੰਦਰ ਦੇ ਕੇ ਆਇਆ ਅਕਾਲ ਤਖਤ ਸਾਹਿਬ ਨੂੰ ਪਹਿਲੇ ਵੀ ਸਮਰਪਿਤ ਸਾਹ ਹੁਣ ਵੀ ਸਮਰਪਿਤ ਅਗਾਮੀ ਗੁਰੂ ਨਾਮ ਦਾਸ ਤਰਸ ਕਰਕੇ ਬਖਸ਼ਿਸ਼ਾਂ ਦਾ ਖਾਤਾ ਕੋਲ ਕੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਇਸ ਤਖਤ ਦੇ ਉੱਤੇ ਸਦਾ ਹੀ ਸਦਾ ਹੀ ਸਦਾ ਹੀ ਸਮਰਪਿਤ ਪਾਵਨਾ ਦਾਸ ਦੀ ਝੋਲੀ ਚ ਪਾਈ ਰੱਖਣ ਵੈਗੁਰ ਜੀ ਦਾ ਹਾਲਸਾ ਵੈਗੁਰ ਜੀ ਦੀ ਫਤਿਹ ਧੰਨ ਗੁਰੂ ਨਾਮ ਦਾਸ ਜੀ ਧੰਨ ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਅੱਜ ਦਾਸ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਜੋ ਦਾਸ ਦੀ ਬੇਟੀ ਦੇ ਆਨੰਦ ਕਾਰਜ ਦੇ ਵਿੱਚ ਜਾਣੇ ਅਣ ਜਾਣੇ ਭੁੱਲਾਂ ਹੋਈਆਂ ਉਹਦੀ ਮਾਫੀ ਮੰਗਣ ਵਾਸਤੇ ਜੋ ਬੇਨਤੀ ਪੱਤਰ ਅੰਦਰ ਦੇ ਕੇ ਆਇਆ ਅਕਾਲ ਤਖਤ ਸਾਹਿਬ ਨੂੰ ਪਹਿਲੇ ਵੀ ਸਮਰਪਿਤ ਸਾਹ ਹੁਣ ਵੀ ਸਮਰਪਿਤ ਅਗਾਮੀ ਗੁਰੂ ਨਾਮਦਾਸ ਤਰਸ ਕਰਕੇ ਬਖਸ਼ਿਸ਼ਾਂ ਦਾ ਖਾਤਾ ਖੋਲ ਕੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਇਸ ਤਖਤ ਦੇ ਉੱਤੇ ਸਦਾ ਹੀ ਸਦਾ ਹੀ ਸਦਾ ਹੀ ਸਮਰਪਿਤ ਪਾਵਨਾ ਦਾਸ ਦੀ ਝੋਲੀ ਚ ਪਾਈ ਰੱਖਣ ਵੈਗੁਰਜੀ ਦਾ ਖਾਲਸਾ ਵੈਗੁਰਜੀ ਦੀ ਫਤਿਹ ਧੰਨ ਗੁਰੂ ਨਾਮਦਾਸ ਜੀ ਧੰਨ ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਅੱਜ ਦਾਸ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਜੋ ਦਾਸ ਦੀ ਬੇਟੀ ਦੇ ਆਨੰਦ ਕਾਰਜ ਦੇ ਵਿੱਚ ਜਾਣੇਣ ਜਾਣੇ ਭੁੱਲਾਂ ਹੋਈਆਂ ਉਹਦੀ ਮਾਫੀ ਮੰਗਣ ਵਾਸਤੇ ਜੋ ਬੇਨਤੀ ਪੱਤਰ ਅੰਦਰ ਦੇ ਕੇ ਆਇਆ ਅਕਾਲ ਤਖਤ ਸਾਹਿਬ ਨੂੰ ਪਹਿਲੇ ਵੀ ਸਮਰਪਿਤ ਸਾਹ ਹੁਣ ਵੀ ਸਮਰਪਿਤ ਸਾਹ ਅਗਾਵੇਂ ਗੁਰੂ ਨਾਮਦਾਸ ਤਰਸ ਕਰਕੇ ਬਖਸ਼ਿਸ਼ਾਂ ਦਾ ਖਾਤਾ ਖੋਲ ਕੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਇਸ ਤਖਤ ਦੇ ਉੱਤੇ ਸਦਾ ਹੀ ਸਦਾ ਹੀ ਸਦਾ ਹੀ ਸਮਰਪਿਤ ਪਾਵਨਾ ਦਾਸ ਦੀ ਝੋਲੀ ਚ ਪਾਈ ਰੱਖਣ ਵੈਗੁਰਜੀ ਦਾ ਖਾਲਸਾ ਵੈਗੁਰਜੀ ਦੀ ਫਤਿਹ ਧੰਨ ਗੁਰੂ ਨਾਮਦਾਸ ਜੀ ਧੰਨ ਬਾਬਾ ਦੀਪ ਸਿੰਘ ਜੀ ਸਤ ਸੰਗਤ ਜੀ ਅਜ ਦਾਸ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਜੋ ਦਾਸ ਦੀ ਬੇਟੀ ਦੇ ਆਨੰਦ ਕਾਰਜ ਦੇ ਵਿੱਚ ਜਾਣੇਣ ਜਾਣੇ ਭੁੱਲਾ ਹੋਈਆਂ ਉਹਦੀ ਮਾਫੀ ਮੰਗਣ ਵਾਸਤੇ ਜੋ ਬੇਨਤੀ ਪੱਤਰ ਅੰਦਰ ਦੇ ਕੇ ਆਇਆ ਅਕਾਲ ਤਖਤ ਸਾਹਿਬ ਨੂੰ ਪਹਿਲੇ ਵੀ ਸਮਰਪਿਤ ਸਾ ਹੁਣ ਵੀ ਸਮਰਪਿਤ ਅਗਾਮੀ ਗੁਰੂ ਨਾਮਦਾਸ ਤਰਸ ਕਰਕੇ ਬਖਸ਼ਿਸ਼ਾਂ ਦਾ ਖਾਤਾ ਕੋਲ ਕੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਇਸ ਤਖਤ ਦੇ ਉੱਤੇ ਸਦਾ ਹੀ ਸਦਾ ਹੀ ਸਦਾ ਹੀ ਸਮਰਪਿਤ ਪਾਵਨਾ ਦਾਸ ਜੀ